ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 33, ਖ਼ਾਲਿਸਤਾਨ ਦਾ ਸੰਘਰਸ਼, ਭਾਗ ਦੂਜਾ, ਜੁਝਾਰੂਆਂ ਨੂੰ ਬਦਨਾਮ ਕਰਨਾ। ਖ਼ਾਲਿਸਤਾਨ ਦੀ ਆਜ਼ਾਦੀ ਲਈ ਸੰਘਰਸ਼ੀਲ ਜੁਝਾਰੂ ਜਥੇਬੰਦੀਆਂ ਤੇ ਜੁਝਾਰੂਆਂ ਵਿਰੁੱਧ ਵੀ ਹਿੰਦ ਸਰਕਾਰ ਨਵੀਆਂ-ਨਵੀਆਂ ਚਾਲਾਂ ਚੱਲਦੀ ਤੇ ਸਾਜ਼ਿਸ਼ਾਂ ਘੜਦੀ ਆ ਰਹੀ ਹੈ। ਪਿਛਲੇ ਕੁਝ ਅਰਸੇ ਤੋਂ ਪੁਲਿਸ, ਕੇਂਦਰੀ ਏਜੰਸੀਆਂ ਅਤੇ ਖੁਫੀਆ ਵਿਭਾਗ ਵੱਲੋਂ ਗੈਂਗਸਟਰਵਾਦ, ਤਸਕਰਵਾਦ ਤੇ ਫਿਰੌਤੀ ਪੁਣੇ ਨੂੰ ਖ਼ਾਲਿਸਤਾਨੀ ਜਥੇਬੰਦੀਆਂ ਤੇ ਜੁਝਾਰੂਆਂ ਨਾਲ ਜੋੜਨ ਦਾ ਯਤਨ ਖ਼ਾਲਿਸਤਾਨ ਵਿਰੁੱਧ ਰਚੀ ਗਈ ਸਾਜ਼ਿਸ਼ ਦੀ ਹੀ ਕੜੀ ਹੈ। ਖ਼ਾਲਿਸਤਾਨ ਦੇ ਸੰਘਰਸ਼ ਨੂੰ ਬਦਨਾਮ ਕਰਕੇ ਲੋਕਾਂ ਵਿੱਚ ਭਰਮ ਭੁਲੇਖਾ ਪੈਦਾ ਕਰਨਾ ਇਸ ਸਾਜ਼ਿਸ਼ ਦਾ ਮੁੱਖ ਮੰਤਵ ਹੈ। ਪੰਥ ਵਿਰੋਧੀ ਰਾਜਨੀਤਿਕ ਪਾਰਟੀਆਂ ਅਤੇ ਜੁਝਾਰੂਆਂ ਨਾਲ ਈਰਖਾ ਕਰਨ ਵਾਲੇ ਈਰਖਾਬਾਜ਼ਾਂ ਵੱਲੋਂ ਜੁਝਾਰੂ ਜਥੇਬੰਦੀਆਂ ਤੇ ਜੁਝਾਰੂ ਆਗੂਆਂ ਵਿਰੁੱਧ ਲਾਏ ਜਾ ਰਹੇ ਤਰ੍ਹਾਂ ਤਰ੍ਹਾਂ ਦੇ ਝੂਠੇ ਦੋਸ਼ ਤੇ ਕੀਤੀ ਜਾ ਰਹੀ ਬੇਤੁਕੀ ਬਿਆਨਬਾਜ਼ੀ ਸਰਕਾਰ ਦੀ ਇਸੇ ਸਾਜ਼ਿਸ਼ੀ ਉਕਸਾਹਟ ਦਾ ਹੀ ਨਤੀਜਾ ਹੈ। ਜੁਝਾਰੂਆਂ ਦਾ ਸਪਸ਼ਟ ਨਿਸ਼ਾਨਾ ਪੂਰਨ ਪ੍ਰਭੂਸੱਤਾ ਸੰਪੰਨ ਖ਼ਾਲਿਸਤਾਨ ਦੀ ਸਥਾਪਨਾ ਹੈ, ਜਿਸ ਨੂੰ ਜਿੱਤ ਦੇ ਨਿਸ਼ਚੇ ਤੇ ਜੂਝ ਮਰੋ ਦੇ ਚਾਅ ਨਾਲ ਲੜਿਆ ਗਿਆ ਹੈ ਤੇ ਮੰਜ਼ਿਲ ਸਰ ਕਰਨ ਤੱਕ ਲੜਿਆ ਜਾਵੇਗਾ। ਖ਼ਾਲਿਸਤਾਨ ਦਾ ਸੰਘਰਸ਼ ਸਤਿਗੁਰਾਂ ਦੇ ਉਪਦੇਸ਼ਾਂ, ਖਾਲਸਾਈ ਸਿਧਾਂਤਾਂ ਅਤੇ ਪੰਥਕ ਰਵਾਇਤਾਂ ਦੇ ਪਹਿਰੇਦਾਰ ਬਣ ਕੇ ਖਾਲਸੇ ਦੀ ਪਵਿੱਤਰ ਗੁਰੀਲਾ ਯੁੱਧ ਨੀਤੀ ਅਨੁਸਾਰ ਲੜਿਆ ਗਿਆ ਹੈ, ਲੜਿਆ ਜਾ ਰਿਹਾ ਤੇ ਲੜਿਆ ਜਾਵੇਗਾ। ਗੁਰੀਲਾ ਜੰਗ ਦੇ ਪਵਿੱਤਰ ਅਸੂਲਾਂ ਨੂੰ ਹਰ ਹੀਲੇ ਕਾਇਮ ਰੱਖਣਾ ਖਾਲਿਸਤਾਨੀ ਜਥੇਬੰਦੀਆਂ ਤੇ ਜੁਝਾਰੂ ਸਿੰਘਾਂ ਦਾ ਮੁੱਖ ਫਰਜ਼ ਹੈ। ਇਸ ਨੂੰ ਉਹਨਾਂ ਨੇ ਹਰ ਹੀਲੇ ਕਾਇਮ ਰੱਖਿਆ ਤੇ ਰੱਖਣਗੇ ਵੀ। ਸਿੱਖ ਕੌਮ ਦੀ ਆਜ਼ਾਦੀ ਦੇ ਇਸ ਸੰਘਰਸ਼ ਦਾ ਇਤਿਹਾਸ ਕੁਰਬਾਨੀਆਂ, ਸ਼ਹੀਦੀਆਂ ਤੇ ਕਾਰਨਾਮਿਆਂ ਦਾ ਸੁਨਹਿਰੀ ਇਤਿਹਾਸ ਹੈ। ਇਸ ਦਾ ਜ਼ਾਤੀ ਰੰਜਿਸ਼ ਤੇ ਵੈਰ ਭਾਵਨਾ ਨਾਲ ਕੋਈ ਵੀ ਵਾਹ ਵਾਸਤਾ ਨਹੀਂ। ਜੁਝਾਰੂ ਜਥੇਬੰਦੀਆਂ ਤੇ ਜੁਝਾਰੂ ਯੋਧੇ ਸਤਿਗੁਰਾਂ ਦੇ ਉਪਦੇਸ਼ਾਂ ਦਾ ਪਹਿਰੇਦਾਰ ਬਣ ਕੇ ਵਾਹਿਗੁਰੂ ਦੀ ਭੈ ਭਾਵਨੀ 'ਚ ਰਹਿੰਦਿਆਂ ਖਾਲਸੇ ਦੇ ਗੁਰੀਲਾ ਜੰਗ ਦੀ ਮਾਨ ਮਰਿਆਦਾ ਦਾ ਹਰ ਹੀਲੇ ਪਾਲਨ ਕਰਦੇ ਰਹੇ ਹਨ ਤੇ ਕਰਨਗੇ ਵੀ। ਜਰਵਾਣੇ ਦੀ ਭੱਖਿਆ ਤੇ ਮਜ਼ਲੂਮ ਦੀ ਰੱਖਿਆ ਖਾਲਸੇ ਦਾ ਗੁਰੂ ਬਖਸ਼ਿਆ ਜੰਗੀ ਅਸੂਲ ਹੈ। ਜੁਝਾਰੂ ਇਸ ਦੇ ਸਦਾ ਪਹਿਰੇਦਾਰ ਰਹਿਣਗੇ। ਧਰਮ ਦੇ ਬੋਲਬਾਲੇ, ਪੰਥ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਹਰ ਪਲ ਓਤ-ਪੋਤ ਰਹਿਣਾ ਖਾਲਸੇ ਦਾ ਧਰਮ ਕਰਮ ਹੈ। ਜੁਝਾਰੂਆਂ ਨੇ ਇਸ ਦੀ ਹਰ ਪਲ ਪਾਲਣਾ ਕੀਤੀ ਹੈ ਤੇ ਭਵਿੱਖ ਵਿੱਚ ਵੀ ਜ਼ਰੂਰ ਕਰਨਗੇ। ਮੁੱਖ ਤੇ ਹਰ ਚਿੱਤ ਮੈਂ ਜੁੱਧ ਹੀ ਜੁਝਾਰੂਆਂ ਦਾ ਜਜ਼ਬਾ, ਜੋਸ਼ ਤੇ ਹੁਲਾਸ ਹੁੰਦਾ ਹੈ ਅਤੇ ਉੱਚਾ ਸੁੱਚਾ ਖਾਲਸਾਈ ਜੀਵਨ ਆਚਾਰ ਹੀ ਮਰਜੀਵੜਿਆਂ ਦਾ ਕਿਰਦਾਰ ਹੁੰਦਾ ਹੈ। ਉਹ ਸਦਾ ਸਤਿਗੁਰ ਅੱਗੇ ਇਸੇ ਲਈ ਹੀ ਅਰਦਾਸ ਕਰਦੇ ਹਨ। ਅੰਤਰਰਾਸ਼ਟਰੀ ਮੰਚ ਤੇ ਆਈਆਂ ਤਬਦੀਲੀਆਂ ਕਾਰਨ ਦੁਨੀਆ ਭਰ ਵਿੱਚ ਚੱਲ ਰਹੀਆਂ ਆਜ਼ਾਦੀ ਦੀਆਂ ਲਹਿਰਾਂ ਵਿੱਚ ਆਈ ਖੜੋਤ ਵਾਂਗ ਹੀ ਖ਼ਾਲਿਸਤਾਨ ਦੇ ਸੰਘਰਸ਼ ਵਿੱਚ ਵੀ ਖੜੋਤ ਆਈ ਹੈ। ਇਸ ਨੂੰ ਜੁਝਾਰੂਆਂ ਦੀ ਕਮਜ਼ੋਰੀ ਜਾਂ ਸੰਘਰਸ਼ ਤੋਂ ਤੌਬਾ ਸਮਝਣ ਦਾ ਭੁਲੇਖਾ ਨਹੀਂ ਖਾਣਾ ਚਾਹੀਦਾ। ਸੰਘਰਸ਼ ਜਿਉਂ-ਜਿਉਂ ਜਾਰੀ ਹੈ ਤੇ ਮੰਜ਼ਿਲ ਸਰ ਕਰਨ ਤੱਕ ਜਾਰੀ ਰਹੇਗਾ।
ਆਜ਼ਾਦੀ ਲਈ ਜੂਝਣ ਵਾਲੇ ਜੁਝਾਰੂ ਅੱਜ ਵੀ ਉਹੋ ਜਿਹੇ ਹੀ ਹਨ ਜਿਹੋ ਜਿਹੇ ਪਹਿਲਾਂ ਸਨ। ਪੰਥ ਦੁਸ਼ਮਣ ਤਾਕਤਾਂ, ਦੋਖੀਆਂ ਤੇ ਈਰਖਾਬਾਜ਼ਾਂ ਦਾ ਕੰਮ ਹਮੇਸ਼ਾ ਵੈਰ ਕਮਾਉਣਾ, ਦੁੱਖ ਕਰਨਾ ਤੇ ਈਰਖਾ ਕੱਢਣੀ ਹੀ ਹੁੰਦਾ ਹੈ। ਪਰ ਛੇਵੇਂ ਪਾਤਸ਼ਾਹ ਜੀ ਦੇ ਜਰਨੈਲ ਭਾਈ ਬਿਧੀ ਚੰਦ ਜੀ ਦੇ ਕਦਮ ਚਿੰਨ੍ਹਾਂ ਦਾ ਧਾਰਨੀ ਬਣ ਕੇ ਜੋ ਵੀ ਆਉਂਦਾ ਹੈ, ਖਾਲਸਾ ਉਹਨੂੰ ਜੀ ਆਇਆਂ ਆਖ ਕੇ ਗਲ ਨਾਲ ਲਾਉਂਦਾ ਹੈ। ਅੰਗਰੇਜ਼ ਸਾਮਰਾਜ ਵਾਂਗ ਹਿੰਦ ਸਟੇਟ ਵੀ ਗੁਰਮਤਿ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਸਿੱਖਾਂ ਦੇ ਸ਼ੋਸ਼ਣ ਲਈ ਵਰਤ ਰਹੀ ਹੈ ਅਤੇ ਇਸ ਦੀ ਗਲਤ ਵਿਆਖਿਆ ਕਰਕੇ ਖਾਲਸੇ ਦੀ ਵਿਲੱਖਣਤਾ, ਨਿਆਰੇਪਨ ਅਤੇ ਅੱਡਰੀ ਹੋਂਦ ਹਸਤੀ ਨੂੰ ਮਿਟਾਉਣ ਲਈ ਯਤਨਸ਼ੀਲ ਹੈ। ਸਿੱਖ ਸੰਘਰਸ਼ ਦੀ ਕਿਰਦਾਰ ਕੁਸ਼ੀ ਦੀ ਮੁਹਿੰਮ। ਪਿਛਲੇ ਕੁਝ ਅਰਸੇ ਤੋਂ ਕੁਝ ਵਿਅਕਤੀਆਂ ਵੱਲੋਂ ਖਾਲਿਸਤਾਨ ਦੇ ਸੰਘਰਸ਼ ਅਤੇ ਜੁਝਾਰੂ ਲੀਡਰਸ਼ਿਪ ਦੀ ਕਿਰਦਾਰ ਕੁਸ਼ੀ ਕਰਨ ਲਈ ਵੱਡੇ ਪੱਧਰ ਤੇ ਚਲਾਈ ਜਾ ਰਹੀ ਮੁਹਿੰਮ ਵੀ ਇਸੇ ਸਾਜ਼ਿਸ਼ ਦਾ ਹੀ ਹਿੱਸਾ ਹੈ। ਝੂਠੇ ਦੋਸ਼ ਲਗਾਉਣ ਵਾਲਿਆਂ ਵਿਰੁੱਧ ਜੁਝਾਰੂਆਂ ਵੱਲੋਂ ਧਾਰੀ ਗਈ ਸਿਆਣਪ ਭਰੀ ਚੁੱਪ ਨੂੰ ਵੇਖ ਕੇ ਇਹ ਭਰਮ ਪਾਲਿਆ ਗਿਆ ਹੈ ਕਿ ਜੁਝਾਰੂ ਲੀਡਰਸ਼ਿਪ ਤੇ ਸੰਘਰਸ਼ ਤੇ ਜਿਹੋ ਜਿਹੇ ਮਰਜ਼ੀ ਦੋਸ਼ ਲਗਾ ਦਿੱਤੇ ਜਾਣ, ਉਹਨਾਂ ਕਿਹੜਾ ਜਵਾਬ ਦੇਣਾ ਹੈ? ਇਸ ਭੁਲੇਖੇ ਵਿੱਚ ਪੈ ਕੇ ਇਹ ਪ੍ਰਚਾਰਨ ਦਾ ਯਤਨ ਕੀਤਾ ਜਾ ਰਿਹਾ ਹੈ। ਜੁਝਾਰੂ ਕਾਸੇ ਜੋਗੇ ਨਹੀਂ ਰਹੇ, ਸਿੱਖ ਸੰਘਰਸ਼ ਖਤਮ ਹੋ ਚੁੱਕਾ ਹੈ, ਜਦ ਕਿ ਇਹ ਸੰਘਰਸ਼ ਨਾ ਤਾਂ ਖਤਮ ਹੋਇਆ ਤੇ ਨਾ ਹੀ ਇਸ ਨੂੰ ਕੋਈ ਖਤਮ ਕਰ ਹੀ ਸਕਦਾ। ਇਸ ਦਾ ਆਰੰਭ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਦੇ ਸਾਹਮਣੇ ਡਟ ਕੇ "ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ" ਦੇ ਅਲਾਪ ਨਾਲ ਸਿੱਖਾਂ ਤੋਂ ਸਿਰ ਵਾਰਨ ਦਾ ਪ੍ਰਣ ਲੈ ਕੇ ਕੀਤਾ ਹੈ। ਇਸੇ ਧਰਮੀ ਰਾਜ ਲਈ ਹੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਸ਼ਹਾਦਤ ਦੇ ਕੇ ਮੁਗਲੀਆ ਸਲਤਨਤ ਦੇ ਅਧਰਮੀ ਰਾਜ ਦਾ ਭਾਂਡਾ ਭੰਨਿਆ। ਛੇਵੇਂ ਪਾਤਸ਼ਾਹ ਜੀ ਦੁਆਰਾ ਮੀਰੀ ਪੀਰੀ ਦੀ ਸੁਮੇਲਤਾ ਦੇ ਸਿਧਾਂਤ ਦਾ ਨਿਰਮਾਣ, ਅਕਾਲ ਤਖਤ ਸਾਹਿਬ ਦੀ ਸਥਾਪਨਾ, ਚੰਗੇ ਸ਼ਸਤਰਾਂ ਤੇ ਵਧੀਆ ਘੋੜਿਆਂ ਦੀ ਭੇਟਾ ਚੜ੍ਹਾਉਣ ਦੇ ਹੁਕਮਨਾਮੇ, ਰਾਮ ਰੌਣੀ ਦੇ ਕਿਲ੍ਹੇ ਦੀ ਉਸਾਰੀ ਤੇ ਮੁਗਲਾਂ ਨਾਲ ਲੜੀਆਂ ਜੰਗਾਂ 'ਚ ਪ੍ਰਾਪਤ ਕੀਤੀਆਂ ਜਿੱਤਾਂ ਸਿੱਖ ਰਾਜ ਦੀ ਸਥਾਪਨਾ ਵੱਲ ਵਧਦੇ ਕਦਮ ਹੀ ਹਨ। ਸੱਤਵੇਂ ਪਾਤਸ਼ਾਹ ਜੀ ਦਾ ਤਿਆਰ ਬਰ ਤਿਆਰ ਸਿੱਖ ਫੌਜ ਵੀ ਰਾਜ ਭਾਗ ਦਾ ਹੀ ਜਲੌ ਹੈ। ਦਸਮ ਪਾਤਸ਼ਾਹ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦੁਆਲੇ ਉਸਾਰੇ ਗਏ ਪੰਜ ਕਿਲ੍ਹੇ ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ ਤੇ ਤਾਰਾਗੜ੍ਹ ਖਾਲਸਾ ਰਾਜ ਦੀ ਸਥਾਪਨਾ ਲਈ ਹੀ ਉਸਾਰੇ ਗਏ ਹਨ। 22 ਧਾਰ ਦੇ ਰਾਜਿਆਂ ਤੇ ਮੁਗਲੀਆ ਸਲਤਨਤ ਨਾਲ ਦਸ਼ਮੇਸ਼ ਪਿਤਾ ਜੀ ਦੀਆਂ 17 ਜੰਗਾਂ ਖਾਲਸਾ ਰਾਜ ਦੀਆਂ ਹੀ ਜੰਗਾਂ ਹਨ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰਾਂ ਦੀ ਬਖਸ਼ਿਸ਼ ਕਰਕੇ ਖਾਲਸੇ ਦੇ ਨਾਂ ਹੁਕਮਨਾਮੇ ਦੇ ਕੇ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਮੁਗਲੀਆ ਸਲਤਨਤ ਦੀਆਂ ਜੜ੍ਹਾਂ ਉਖੇੜਨ ਲਈ ਹੀ ਪੰਜਾਬ ਵੱਲ ਤੋਰਿਆ ਸੀ। ਉਸ ਨੇ ਸਰਹਿੰਦ ਅਤੇ ਕਲਾਨੌਰ ਦੀ ਇੱਟ ਨਾਲ ਇੱਟ ਖੜਕਾ ਕੇ ਅਤੇ ਲੋਹਗੜ੍ਹ ਕਿਲ੍ਹੇ ਦਾ ਪੁਨਰ ਨਿਰਮਾਣ ਕਰਕੇ ਖਾਲਸਾ ਰਾਜ ਦਾ ਝੰਡਾ ਝੁਲਾਇਆ ਸੀ ਅਤੇ "ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ" ਅਤੇ "ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਿਬ ਅਸਤ, ਫਤਿਹ ਗੋਬਿੰਦ ਸ਼ਾਹੇ ਸ਼ਾਹਾਨ ਫਜ਼ਲ ਸੱਚਾ ਸਾਹਿਬ ਅਸਤ" ਦੀ ਇਬਾਰਤ ਵਾਲੀਆਂ ਮੋਹਰਾਂ ਉੱਤੇ ਸਿੱਕੇ ਚਲਾ ਕੇ ਖਾਲਸਾ ਰਾਜ ਦਾ ਨਿਰਮਾਣ ਕੀਤਾ ਸੀ। ਇਹ ਖਾਲਸਾ ਰਾਜ ਸਿੱਖ ਮਿਸਲਾਂ ਰਾਹੀਂ ਵਿਸ਼ਾਲਤਾ ਵੱਲ ਵਧਦਾ ਗਿਆ।
ਪਹਿਲਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਖਾਲਸਾ ਰਾਜ ਦਾ ਬਾਦਸ਼ਾਹ ਥਾਪਿਆ ਗਿਆ ਤੇ ਫਿਰ ਸ਼ੇਰੇ ਪੰਜਾਬ ਰਣਜੀਤ ਸਿੰਘ ਦੀ ਅਗਵਾਈ ਹੇਠ ਵਿਸ਼ਾਲ ਖਾਲਸਾ ਰਾਜ ਕਾਇਮ ਹੋ ਗਿਆ। ਇਹ ਵਿਸ਼ਾਲ ਖਾਲਸਾ ਰਾਜ ਅੰਗਰੇਜ਼ ਸਾਮਰਾਜ ਅਤੇ ਹਿੰਦੂਤਵੀ ਸੋਚ ਦੋਵਾਂ ਦੀਆਂ ਅੱਖਾਂ ਵਿੱਚ ਹੀ ਰੜਕਦਾ ਸੀ, ਕਿਉਂਕਿ ਇਸ ਨੇ ਰਾਜ ਦੇ ਖਾਲਸਾਈ ਸਿਧਾਂਤਾਂ ਨੂੰ ਲਾਗੂ ਕਰਕੇ ਮਨੁੱਖਤਾ ਦਾ ਮਨ ਜਿੱਤ ਲਿਆ ਸੀ। ਦਰੇ ਖੈਬਰ ਰਾਹੀਂ ਆਉਂਦੇ ਧਾੜਵੀਆਂ ਨੂੰ ਵੀ ਸਦੀਵੀਂ ਠੱਲ੍ਹ ਪਾ ਦਿੱਤੀ ਸੀ। ਹਿੰਦੂਤਵ ਦੀ ਊਚ ਨੀਚ, ਲਿੰਗ ਭੇਦ, ਜ਼ਾਤ ਪਾਤ, ਕਰਮ ਕਾਂਡ ਅਤੇ ਵਰਨ ਵੰਡ ਦੀ ਬੁਰਾਈ ਦਾ ਵੀ ਸਫਾਇਆ ਕਰ ਦਿੱਤਾ ਸੀ। ਵਧਦੇ ਆ ਰਹੇ ਅੰਗਰੇਜ਼ ਸਾਮਰਾਜ ਨੂੰ ਵੀ ਸਤਲੁਜ ਤੋਂ ਪਾਰ ਹੀ ਡੱਕਾ ਲਾ ਦਿੱਤਾ ਸੀ ਤੇ ਸਰਬੱਤ ਦੇ ਭਲੇ ਦਾ ਗੁਰਮਤਿ ਸਿਧਾਂਤ ਲਾਗੂ ਕਰਕੇ ਮਨੁੱਖਤਾ ਦੇ ਵਿਕਾਸ, ਭਲਾਈ ਤੇ ਤਰੱਕੀ ਦਾ ਰਾਹ ਖੋਲ੍ਹ ਦਿੱਤਾ ਸੀ। ਸਿੱਧੂ ਦਾ ਖਾਲਿਸਤਾਨ ਵਿਰੋਧੀ ਬਿਰਤਾਂਤ। GBS Sidhu ਅਨੁਸਾਰ ਸਤੰਬਰ 1979 ਤੱਕ ਰਾਅ ਨੂੰ ਕੈਨੇਡਾ ਵਿਚਲੀਆਂ ਸਿੱਖ ਗਤੀਵਿਧੀਆਂ ਤੇ ਖਾਲਿਸਤਾਨੀ ਏਜੰਡੇ ਬਾਰੇ ਕੋਈ ਦਿਲਚਸਪੀ ਨਹੀਂ ਸੀ। ਉਹ ਬਿਨਾਂ ਕਿਸੇ ਦਸਤਾਵੇਜ਼ੀ ਸਬੂਤ ਆਪਣੇ ਸੰਯੁਕਤ ਨਿਰਦੇਸ਼ਕ ਵੱਲੋਂ ਉਸ ਨੂੰ ਜੁਲਾਈ ਅਗਸਤ 1979 ਵਿੱਚ ਲਿਖੇ ਪੱਤਰ ਦਾ ਜ਼ਬਾਨੀ ਕਲਾਮੀ ਹਵਾਲਾ ਦੇ ਕੇ ਕਹਿੰਦਾ ਹੈ ਕਿ ਉਸਨੇ ਮੈਨੂੰ ਇਹ ਪੱਤਰ ਲਿਖ ਕੇ ਕਿਹਾ ਸੀ ਕਿ ਵਿਭਾਗ ਨੂੰ ਗੁਰਦੁਆਰਾ ਰਾਜਨੀਤੀ ਵਿੱਚ ਕੋਈ ਦਿਲਚਸਪੀ ਨਹੀਂ ਤੇ ਤੂੰ ਇਸ ਤੇ ਰਿਪੋਰਟ ਦੇਣ ਲਈ ਸਮਾਂ ਬਰਬਾਦ ਨਾ ਕਰੀਂ। ਪਰ ਜਦ 1981 ਦੇ ਮੱਧ ਵਿੱਚ ਮੈਨੂੰ ਸੰਟੂਕ ਨੇ ਖਾਲਿਸਤਾਨ ਬਾਰੇ ਜਾਣਕਾਰੀ ਦੇਣ ਲਈ ਕਿਹਾ ਤਾਂ ਮੈਂ ਉਸੇ ਸੰਯੁਕਤ ਨਿਰਦੇਸ਼ਕ ਨੂੰ ਪੁੱਛਿਆ ਕਿ ਹੁਣ ਵਿਭਾਗ ਦੀ ਖਾਲਿਸਤਾਨ ਬਾਰੇ ਅਚਾਨਕ ਦਿਲਚਸਪੀ ਕਿਉਂ ਜਾਗ ਪਈ ਹੈ? ਤਾਂ ਉਸਨੇ ਜਵਾਬ ਦਿੱਤਾ, ਇਸ ਦੌਰਾਨ ਹਾਲਾਤ ਕਾਫੀ ਬਦਲ ਗਏ ਹਨ। ਫਿਰ ਸਿੱਧੂ ਇਸ ਬਾਰੇ ਆਪੇ ਹੀ ਸਵਾਲ ਖੜ੍ਹੇ ਕਰਦਾ ਹੈ। ਜਨਵਰੀ 1980 ਵਿੱਚ ਇੰਦਰਾ ਗਾਂਧੀ ਦੇ ਸੱਤਾ ਸੰਭਾਲਣ ਮਗਰੋਂ ਹਾਲਾਤ ਕਿਵੇਂ ਬਦਲਣੇ ਸ਼ੁਰੂ ਹੋ ਗਏ? ਅਚਾਨਕ ਰਾਅ ਨੇ ਖਾਲਿਸਤਾਨ ਵਿੱਚ ਦਿਲਚਸਪੀ ਲਈ 180 ਡਿਗਰੀ ਦਾ ਮੋੜ ਕਿਉਂ ਕੱਟਿਆ? ਜਿਸ ਜ਼ਮੀਨ ਤੇ ਗਦਰ ਲਹਿਰ ਨੂੰ ਜਨਮ ਦਿੱਤਾ ਸੀ, ਉਸ ਤੇ ਖਾਲਿਸਤਾਨ ਪੱਖੀ ਗਤੀਵਿਧੀਆਂ ਕਿਵੇਂ ਸ਼ੁਰੂ ਹੋ ਗਈਆਂ? ਸਿੱਧੂ ਦਾ ਇਹ ਬਿਰਤਾਂਤ ਤੇ ਸਵਾਲ ਆਪਣੀ ਕਿਤਾਬ ਦੇ ਵਿਸ਼ੇ ਖਾਲਿਸਤਾਨ ਦੀ ਸਾਜ਼ਿਸ਼ ਨੂੰ ਸਾਬਤ ਕਰਨ ਦਾ ਹੀ ਯਤਨ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਇਹ ਸਾਜ਼ਿਸ਼ ਇੱਕ ਅਕਬਰ ਰੋਡ ਗਰੁੱਪ ਨੇ ਕਾਂਗਰਸ ਦੀ ਚੋਣ ਰਣਨੀਤੀ ਤਹਿਤ ਹੀ ਘੜੀ ਸੀ ਅਤੇ ਇਹ ਸਿੱਖਾਂ ਦੀ ਮੰਗ ਨਹੀਂ ਸੀ। ਸਿੱਧੂ ਦਾ ਇਹ ਪ੍ਰਚਾਰਨਾ ਕਿ ਖਾਲਿਸਤਾਨ ਦਾ ਸੰਘਰਸ਼ 90ਵਿਆਂ ਦੇ ਦਹਾਕੇ ਵਿੱਚ ਹੀ ਸ਼ੁਰੂ ਹੋਇਆ ਸੀ, ਸੱਚਾਈ ਨੂੰ ਅਣਜਾਣ ਬਣ ਕੇ ਮੰਨਣ ਤੋਂ ਮੁਨਕਰ ਹੋਣ ਵਾਲੀ ਗੱਲ ਹੈ। ਇਸ ਸੰਘਰਸ਼ ਲਈ ਨਾਨਕ ਜੋਤ ਦੇ 10 ਜਾਮਿਆਂ ਦੀ ਮਹਾਨ ਘਾਲਣਾ ਤੇ ਸ਼ਹੀਦੀਆਂ ਨਾਲ ਉਪਜਿਆ ਉਹ ਖਾਲਸਾਈ ਜਜ਼ਬਾ, ਜੋਸ਼ ਤੇ ਉਲਾਸ ਹੈ, ਜਿਹੜਾ ਕੂੜ ਦੀਆਂ ਬਾਦਸ਼ਾਹੀ ਸਲਤਨਤਾਂ ਨੂੰ ਢਾਉਣ ਲਈ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਫ਼ਰ ਸ਼ੁਰੂ ਕਰਕੇ ਸ਼ੇਰੇ ਪੰਜਾਬ ਰਣਜੀਤ ਸਿੰਘ ਵੱਲੋਂ ਕਾਇਮ ਕੀਤੇ ਵਿਸ਼ਾਲ ਖਾਲਸਾ ਰਾਜ ਤੱਕ ਅੱਪੜਿਆ ਸੀ। ਅੰਗਰੇਜ਼ ਸਾਮਰਾਜ ਦੁਆਰਾ ਸਾਜ਼ਿਸ਼ੀ ਚਾਲਾਂ ਨਾਲ ਖਤਮ ਕੀਤੇ ਇਸ ਖਾਲਸਾ ਰਾਜ ਨੂੰ ਨਾ ਤਾਂ ਖਾਲਸਾ ਕਦੇ ਭੁੱਲ ਸਕਦਾ ਹੈ ਤੇ ਨਾ ਹੀ ਇਸ ਨੂੰ ਮੁੜ ਪ੍ਰਾਪਤ ਕਰਨੋਂ ਪਾਸਾ ਮੋੜ ਸਕਦਾ ਹੈ। ਇਸ ਦੀ ਸਥਾਪਨਾ ਲਈ ਖਾਲਸੇ ਦਾ ਵਿਚਾਰਧਾਰਕ ਅਤੇ ਹਥਿਆਰਬੰਦ ਸੰਘਰਸ਼ ਨਿਰੰਤਰ ਜਾਰੀ ਰਿਹਾ ਹੈ। ਅੰਗਰੇਜ਼ ਸਾਮਰਾਜ ਤੋਂ ਆਜ਼ਾਦ ਹੋਣ ਲਈ ਕੀਤੇ ਗਏ ਇਸ ਸੰਘਰਸ਼ ਵਿੱਚ ਬੱਬਰ ਅਕਾਲੀਆਂ ਦਾ ਹਥਿਆਰਬੰਦ ਘੋਲ ਅਹਿਮ ਹੈ। ਬੱਬਰ ਅਕਾਲੀਆਂ ਨੇ ਖਾਲਸਾ ਰਾਜ ਦੀ ਪ੍ਰਾਪਤੀ ਲਈ ਅੰਗਰੇਜ਼ ਸਾਮਰਾਜ ਨਾਲ ਹਥਿਆਰਬੰਦ ਸੰਘਰਸ਼ ਲੜਿਆ ਸੀ। ਇਸ ਦਾ ਜ਼ਿਕਰ ਉਹਨਾਂ ਨੂੰ ਸਜ਼ਾ ਸੁਣਾਉਣ ਵਾਲੇ ਜੱਜ ਨੇ ਆਪਣੇ ਹੁਕਮ ਵਿੱਚ ਵਿਸ਼ੇਸ਼ ਤੌਰ ਤੇ ਕੀਤਾ ਸੀ।
ਉਸਨੇ ਲਿਖਿਆ ਸੀ, ਰਾਸ਼ਟਰੀ ਪੱਧਰ ਤੇ ਬੱਬਰਾਂ ਦਾ ਰਾਜਸੀ ਨਿਸ਼ਾਨਾ ਸਵਰਾਜ ਸੀ ਤੇ ਪੰਜਾਬ ਪੱਧਰ ਤੇ ਇਹ ਨਿਸ਼ਾਨਾ ਖਾਲਸਾ ਰਾਜ ਸੀ। ਸਿੱਖਾਂ ਨੇ ਜਗਤ ਜਲਾਂਦਾ ਰੱਖ ਲੈ ਆਪਣੀ ਕਿਰਪਾ ਧਾਰ ਲਈ ਸਿਰਫ ਅਰਦਾਸ ਹੀ ਨਹੀਂ ਕਰਨੀ, ਸਗੋਂ ਇਸ ਅਰਦਾਸ ਨੂੰ ਪੂਰਾ ਕਰਨ ਲਈ ਅਕਾਲ ਪੁਰਖ ਨਾਲ ਓਤ-ਪੋਤ ਤੇ ਲਿਵਲੀਨ ਹੋ ਕੇ ਉਹ ਅਮਲੀ ਕਿਰਦਾਰ ਵੀ ਨਿਭਾਉਣਾ ਹੈ, ਜਿਸ ਦੀ ਸਿੱਖਿਆ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਲ ਬਲ ਰਹੀ ਲੁਕਾਈ ਨੂੰ ਤੱਕ ਕੇ ਉਸ ਨੂੰ ਸੋਧਣ ਦੇ ਅਮਲ ਨਾਲ ਦਿੱਤੀ ਹੈ। ਸ੍ਰਿਸ਼ਟੀ ਤੇ ਪਸਰੇ ਅੰਧਕਾਰ ਨੂੰ ਚਾਨਣ ਦੇਣਾ, ਦੁਖੀ ਲੁਕਾਈ ਦਾ ਦਰਦ ਨਿਵਾਰਨਾ, ਗਫਲਤ ਦੀ ਨੀਂਦੇ ਘੂਕ ਸੁੱਤੀ ਮਨੁੱਖਤਾ ਨੂੰ ਜਗਾਉਣਾ, ਮੁਰਦੇਪਨ ਤੋਂ ਜੀਵਤ ਕਰਨਾ, ਆਦਮ ਸੋਚ ਤੇ ਚੜ੍ਹੀ ਵਹਿਮਾਂ, ਭਰਮਾਂ ਤੇ ਕਰਮ ਕਾਂਡਾਂ ਦੀ ਪਰਤ ਨੂੰ ਉਤਾਰਨਾ, ਵੈਰ ਭਾਵਨਾ, ਈਰਖਾ, ਦਵੈਸ਼, ਸ਼ਖਸੀਅਤ ਟਕਰਾਅ, ਮੈਂ ਮੇਰੀ ਤੇ ਹਉਮੈ ਹੰਕਾਰ ਚੋਂ ਕੱਢਣਾ, ਹੱਕ, ਸੱਚ ਤੇ ਨਿਆਂ ਦੀ ਤੜਪ ਪੈਦਾ ਕਰਨੀ, ਜ਼ੁਲਮ ਦੇ ਨਾਸ ਦਾ ਹੁਲਾਸ ਬਖਸ਼ਣਾ, ਸਕਤੇ ਸਾਹਵੇਂ ਡਟਣ ਦਾ ਬਲ ਭਰਨਾ, ਪੀੜਤ ਦਾ ਪੱਖ ਪੂਰਨਾ, ਗਰੀਬ ਦੀ ਬਾਂਹ ਫੜਨੀ। ਇਹੋ ਮਨੁੱਖੀ ਕਲਿਆਣ ਹੀ ਖਾਲਸਾ ਰਾਜ ਦਾ ਆਦਰਸ਼ ਹੈ। ਇਸ ਨੂੰ ਇੱਕ ਅਕਾਲ ਨਾਲ ਲਿਵ ਜੋੜਨ ਵਾਲਾ ਖਾਲਸ ਖਾਲਸਾ ਹੀ ਰੂਪਮਾਨ ਕਰ ਸਕਦਾ ਹੈ। ਵੈਡਾਣੀ ਚਾਕਰੀ ਦਾ ਚਾਕਰ, ਖਾਲਸੇ ਨਾਲ ਈਰਖਾ ਰੱਖਣ ਵਾਲਾ ਈਰਖਾਬਾਜ਼ ਅਤੇ ਮੌਤ ਦੇ ਭੈ ਤੋਂ ਡਰਨ ਵਾਲਾ ਡਰਪੋਕ ਖਾਲਸਾ ਰਾਜ ਦੇ ਆਦਰਸ਼ ਨੂੰ ਸਮਝ ਹੀ ਨਹੀਂ ਸਕਦਾ। ਉਸ ਲਈ ਤਾਂ ਇਸ ਦਾ ਨਾਂ ਲੈਣਾ ਹੀ ਮੌਤ ਸਹੇੜਨ ਵਾਲੀ ਗਲਤੀ ਹੈ। ਖਾਲਸਾ ਰਾਜ ਨੂੰ ਕਾਇਮ ਕਰਨ ਦੇ ਯਤਨ ਨਿਰੰਤਰ ਜਾਰੀ ਰਹੇ ਹਨ। ਖ਼ਾਲਿਸਤਾਨ ਦਾ ਨਾਂ 23 ਮਾਰਚ 1940 ਨੂੰ ਡਾਕਟਰ ਵੀਰ ਸਿੰਘ ਭੱਟੀ ਨੇ ਰੱਖਿਆ ਸੀ। 27 ਫਰਵਰੀ 1943 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਰਾਜ ਦੀ ਮੰਗ ਕੀਤੀ ਸੀ। 25 ਜੂਨ 1985 ਨੂੰ ਮਾਸਟਰ ਤਾਰਾ ਸਿੰਘ ਨੇ ਵਾਇਸਰਾਏ ਦੁਆਰਾ ਬੁਲਾਈ ਗਈ ਸ਼ਿਮਲਾ ਕਾਨਫਰੰਸ ਵਿੱਚ ਖ਼ਾਲਿਸਤਾਨ ਦੀ ਮੰਗ ਰੱਖੀ ਸੀ। 9 ਮਾਰਚ 1946 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਵਿੱਚ ਸਿੱਖ ਰਾਜ ਦਾ ਮਤਾ ਪਾਸ ਕੀਤਾ ਗਿਆ ਸੀ। 22 ਮਾਰਚ 1946 ਨੂੰ ਮਾਸਟਰ ਤਾਰਾ ਸਿੰਘ ਨੇ ਪ੍ਰਭੂਸੱਤਾ ਸੰਪੰਨ ਖਾਲਸਾ ਰਾਜ ਦੀ ਮੰਗ ਕੀਤੀ ਸੀ। ਡਾਕਟਰ ਗੰਗਾਧਰ ਨੇ ਖ਼ਾਲਿਸਤਾਨ ਦਾ ਥੀਸਿਸ ਲਿਖਿਆ ਸੀ, ਜਿਸ ਵਿੱਚ ਹਰਕਿਸ਼ਨ ਸਿੰਘ ਸੁਰਜੀਤ ਨੇ ਵੀ ਸਹਿਯੋਗ ਦਿੱਤਾ ਸੀ। 9 ਮਾਰਚ 1946 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਮਾਗਮ ਵਿੱਚ ਸਰਦਾਰ ਬਸੰਤ ਸਿੰਘ ਪਿੰਡ ਕੁੱਕੜ ਵੱਲੋਂ ਸਿੱਖ ਰਾਜ ਦਾ ਇਹ ਮਤਾ ਪੇਸ਼ ਕੀਤਾ ਗਿਆ ਸੀ। ਦੇਸ਼ ਦੀ ਵਰਤਮਾਨ ਰਾਜਸੀ ਹਾਲਤ ਤੇ ਕੌਮਾਂ ਦੀ ਦਿਮਾਗੀ ਦਸ਼ਾ ਤੇ ਉਸ ਤੋਂ ਉਤਪੰਨ ਹੋਣ ਵਾਲੇ ਨਤੀਜਿਆਂ ਤੇ ਉਹਨਾਂ ਦਾ ਸਿੱਖਾਂ ਉੱਤੇ ਜੋ ਖਤਰਨਾਕ ਅਸਰ ਪੈਣ ਦੀ ਸੰਭਾਵਨਾ ਹੈ, ਉਸ ਨੂੰ ਮੁੱਖ ਰੱਖ ਕੇ ਅਤੇ ਦੇਸ਼ ਵਿੱਚ ਜੋ ਇਨਕਲਾਬੀ ਤਬਦੀਲੀਆਂ ਹੋਣ ਵਾਲੀਆਂ ਹਨ, ਉਹਨਾਂ ਵਿੱਚ ਸਿੱਖ ਹਸਤੀ ਦੀ ਕਾਇਮੀ ਦੀ ਲੋੜ ਨੂੰ ਅਨੁਭਵ ਕਰਕੇ ਸ਼੍ਰੋਮਣੀ ਕਮੇਟੀ ਐਲਾਨ ਕਰਦੀ ਹੈ ਕਿ ਸਿੱਖ ਆਪਣੇ ਆਪ ਵਿੱਚ ਇੱਕ ਵੱਖਰੀ ਕੌਮ ਹਨ ਅਤੇ ਇਸ ਇਜਲਾਸ ਦੀ ਰਾਏ ਹੈ ਕਿ ਸਿੱਖਾਂ ਦੇ ਮੁੱਖ ਧਰਮ ਸਥਾਨਾਂ, ਸੱਭਿਆਚਾਰ, ਸਿੱਖ ਰਿਵਾਜਾਂ ਦੀ ਕਾਇਮੀ, ਸਿੱਖ ਸਵੈਮਾਨ ਤੇ ਆਜ਼ਾਦੀ ਦੀ ਰਾਖੀ ਤੇ ਭਵਿੱਖ ਵਿੱਚ ਸਿੱਖਾਂ ਦੀ ਤਰੱਕੀ ਲਈ ਸਿੱਖ ਸਟੇਟ ਜ਼ਰੂਰੀ ਹੈ। ਇਸ ਲਈ ਇਹ ਇਜਲਾਸ ਸਿੱਖ ਸੰਗਤਾਂ ਪਾਸ ਅਪੀਲ ਕਰਦਾ ਹੈ ਕਿ ਉਹ ਇਸ ਦੀ ਪ੍ਰਾਪਤੀ ਲਈ ਵੱਧ ਤੋਂ ਵੱਧ ਉਪਰਾਲਾ ਕਰਨ।
ਸਰਦਾਰ ਅਮਰ ਸਿੰਘ ਜੀ ਦੁਸਾਂਝ ਨੇ ਮਤੇ ਦੀ ਤਾਈਦ ਕਰਦਿਆਂ ਆਖਿਆ ਕਿ ਮੌਜੂਦਾ ਹਾਲਾਤਾਂ ਵਿੱਚ ਸਿੱਖ ਧਰਮ ਦੀ ਰਾਖੀ ਅਤੇ ਇਸ ਦੇ ਵਾਧੇ ਲਈ ਜ਼ਰੂਰੀ ਹੋ ਗਿਆ ਕਿ ਸਿੱਖਾਂ ਲਈ ਵੱਖਰੀ ਸਟੇਟ ਕਾਇਮ ਕੀਤੀ ਜਾਵੇ। ਸਿੱਖ ਬਜਾ ਤੌਰ ਤੇ ਪਰ ਇੱਕ ਵੱਖਰੀ ਕੌਮ ਹੈ ਤੇ ਜੋ ਗੁਣ ਇੱਕ ਕੌਮ ਵਿੱਚ ਹੋਣੇ ਚਾਹੀਦੇ ਨੇ, ਉਹ ਸਾਰੇ ਸਾਡੇ ਵਿੱਚ ਮੌਜੂਦ ਹਨ। ਸਾਨੂੰ ਧੋਖਾ ਦੇਣ ਲਈ ਇਹ ਆਵਾਜ਼ ਉਠਾਈ ਜਾਂਦੀ ਹੈ ਕਿ ਸਿੱਖ ਇੱਕ ਵੱਡੇ ਦਰਖਤ ਦੀ ਟਾਹਣੀ ਹਨ। ਮੈਂ ਕਹਿੰਦਾ ਹਾਂ, ਇਹ ਆਵਾਜ਼ ਕੇਵਲ ਸਾਨੂੰ ਹੜੱਪ ਕਰਨ ਲਈ ਉਠਾਈ ਜਾਂਦੀ ਹੈ। ਅਸੀਂ ਕਿਸੇ ਦੂਜੀ ਕੌਮ ਦੇ ਗੁਲਾਮ ਹੋ ਕੇ ਕਦੇ ਫਲ ਫੁੱਲ ਨਹੀਂ ਸਕਦੇ। ਸਾਡੀ ਘੱਟ ਗਿਣਤੀ ਸਾਡੀ ਸਟੇਟ ਕਾਇਮ ਕਰਨ ਦੇ ਰਸਤੇ ਵਿੱਚ ਰੁਕਾਵਟ ਨਹੀਂ ਹੋ ਸਕਦੀ। ਬਤੌਰ ਕੌਮ ਦੇ ਸਾਨੂੰ ਬਹੁਤੀ ਗਿਣਤੀ ਵਾਲੀਆਂ ਕੌਮਾਂ ਦੇ ਬਰਾਬਰ ਹਿੱਸਾ ਮਿਲਣਾ ਚਾਹੀਦਾ ਹੈ। ਫਿਰ ਸਰਦਾਰ ਗੁਰਦਿੱਤ ਸਿੰਘ, ਸਰਦਾਰ ਗੁਰਦਿਆਲ ਸਿੰਘ, ਸਰਦਾਰ ਸੋਹਣ ਸਿੰਘ, ਗਿਆਨੀ ਕਰਤਾਰ ਸਿੰਘ, ਸਰਦਾਰ ਕਰਤਾਰ ਸਿੰਘ ਝੱਬਰ ਆਦਿ ਵੱਲੋਂ ਵਿਚਾਰਾਂ ਪੇਸ਼ ਹੋਣ ਤੇ ਇਹ ਮਤਾ ਸਰਬਸੰਮਤੀ ਨਾਲ ਪ੍ਰਵਾਨ ਹੋ ਗਿਆ। ਸਿੱਖ ਆਗੂਆਂ ਨੇ ਸਪਰੂ ਕਮੇਟੀ ਨੂੰ ਦਿੱਤੇ ਮੰਗ ਪੱਤਰ ਵਿੱਚ ਵੀ ਸਿੱਖ ਰਾਜ ਦੀ ਜ਼ੋਰਦਾਰ ਵਕਾਲਤ ਕੀਤੀ ਸੀ। ਇਸ ਕਮੇਟੀ ਨੇ 1945 ਵਿੱਚ ਸੰਵਿਧਾਨਕ ਪ੍ਰਸਤਾਵਾਂ ਬਾਰੇ ਪੇਸ਼ ਕੀਤੀ ਆਪਣੀ ਰਿਪੋਰਟ ਦੇ ਪੈਰਾ 176 ਵਿੱਚ ਲਿਖਿਆ ਸੀ, ਹਿੰਦੂ ਦਾਅਵੇ ਕਰਦੇ ਹਨ ਕਿ ਪੰਜਾਬ ਮੁਸਲਮਾਨਾਂ ਦੇ ਬਰਾਬਰ ਉਹਨਾਂ ਦਾ ਵੀ ਵਤਨ ਹੈ। ਇਤਿਹਾਸ ਦੇ ਆਰੰਭ ਤੋਂ ਹੀ ਹਿੰਦੂ ਇੱਥੇ ਰਹਿੰਦੇ ਰਹੇ ਹਨ, ਪਰ ਜਿੱਥੋਂ ਤੱਕ ਸਿੱਖਾਂ ਦਾ ਸੰਬੰਧ ਹੈ, ਜੇਕਰ ਕੋਈ ਆਪਣੀ ਜਨਮ ਭੂਮੀ ਵਜੋਂ ਪੰਜਾਬ ਤੇ ਵਿਸ਼ੇਸ਼ ਦਾਅਵਾ ਕਰ ਸਕਦਾ ਹੈ ਤਾਂ ਉਹ ਸਿੱਖ ਹੀ ਹਨ। ਉਹ ਪੰਜਾਬ ਦੇ ਆਖਰੀ ਸ਼ਾਸਕ ਸਨ ਤੇ ਪ੍ਰਾਂਤ ਦੇ ਕੇਂਦਰ ਵਿਚਲੇ ਉਹਨਾਂ ਦੇ ਸਭ ਤੋਂ ਮਹੱਤਵਪੂਰਨ ਸਥਾਨ ਹਰਿਮੰਦਰ ਸਾਹਿਬ ਤੋਂ ਲੈ ਕੇ ਇੱਕ ਪਾਸੇ ਸਰਹੰਦ ਤੱਕ ਅਤੇ ਦੂਜੇ ਪਾਸੇ ਪੰਜਾ ਸਾਹਿਬ ਤੱਕ ਫੈਲੇ ਹੋਏ ਹਨ। ਇਹ ਉਹਨਾਂ ਦਾ ਸਿਰਫ ਵਤਨ ਹੀ ਨਹੀਂ, ਉਹਨਾਂ ਦੀ ਪਵਿੱਤਰ ਧਰਤੀ ਹੈ, ਜਿਸ ਨਾਲ ਉਹ ਧਰਮ, ਇਤਿਹਾਸ ਅਤੇ ਪਰੰਪਰਾ ਦੇ ਸਾਰੇ ਗੂੜ੍ਹੇ ਬੰਧਨਾਂ ਨਾਲ ਜੁੜੇ ਹੋਏ ਹਨ। 1947 ਦੀ ਹਿੰਦ ਪਾਕ ਵੰਡ ਤੋਂ ਬਾਅਦ ਨਾ ਤਾਂ ਸਿੱਖ ਕੌਮ ਦੀ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਅਤੇ ਨਾ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਹੀ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਲਈ ਕੋਈ ਯਤਨ ਕੀਤਾ। ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧ ਤੱਕ ਸੀਮਤ ਹੋਣ ਦੇ ਨਾਲ-ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਅਧੀਨ ਹੋ ਗਈ ਅਤੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਸੰਵਿਧਾਨ ਦੀ ਚੋਣ ਪ੍ਰਣਾਲੀ ਨੂੰ ਅਪਣਾ ਕੇ ਹਿੰਦੁਸਤਾਨ ਦੀ ਖੇਤਰੀ ਪਾਰਟੀ ਬਣ ਕੇ ਰਹਿ ਗਿਆ। ਉਸ ਨੇ ਕਾਂਗਰਸ ਪਾਰਟੀ ਦੀ ਤਰਜ਼ ਤੇ ਹੀ ਸੱਤਾ ਵਿੱਚ ਹਿੱਸੇਦਾਰੀ ਪ੍ਰਾਪਤ ਕਰਨ ਦਾ ਪੈਂਤੜਾ ਅਪਣਾ ਲਿਆ ਤੇ ਖਾਲਸਾ ਰਾਜ ਦੇ ਸੰਕਲਪ ਨੂੰ ਹੀ ਛੱਡ ਦਿੱਤਾ। ਸ਼੍ਰੋਮਣੀ ਕਮੇਟੀ ਵੀ 1947 ਤੋਂ ਪਹਿਲਾਂ ਖਾਲਸਾ ਰਾਜ ਦੀ ਪ੍ਰਾਪਤੀ ਲਈ ਕੀਤੇ ਮਤਿਆਂ ਤੇ ਪਹਿਰਾ ਨਾ ਦੇ ਸਕੀ ਅਤੇ ਇੰਜ ਸਿੱਖ ਕੌਮ ਖਾਲਸਾਈ ਸੁਰਤ ਅਤੇ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਧਰਮੀ ਰਾਜਨੀਤੀ ਤੋਂ ਵਿਹੂਣੀ ਹੋ ਗਈ। ਸਿੱਖ ਆਪਣੀ ਆਜ਼ਾਦ ਰਾਸ਼ਟਰੀਅਤਾ ਨੂੰ ਵਿਸਾਰ ਕੇ ਹਰ ਖੇਤਰ ਵਿੱਚ ਹਿੰਦ ਸਟੇਟ ਦੇ ਗੁਲਾਮ ਬਣ ਗਏ। ਹਿੰਦ ਸਟੇਟ ਨੇ ਆਪਣੀ ਨਵੀਂ ਵਿੱਦਿਅਕ ਨੀਤੀ ਨਾਲ ਸਿੱਖ ਸੱਭਿਆਚਾਰ, ਇਤਿਹਾਸ ਤੇ ਵਿੱਦਿਅਕ ਪ੍ਰਣਾਲੀ ਨੂੰ ਬਿਪਰੀ ਵਿਸ ਨਾਲ ਡੱਸ ਸੁੱਟਿਆ ਤੇ ਸਿੱਖ ਕੌਮ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਖੇਤਰ ਵਿੱਚ ਖਾਲਸਾਈ ਸੁਰਤ ਤੋਂ ਹੀਣੀ ਹੁੰਦੀ ਗਈ ਤੇ ਹੌਲੀ-ਹੌਲੀ ਗੁਲਾਮ ਸੋਚ ਦੀ ਧਾਰਨੀ ਹੀ ਬਣ ਗਈ। ਜਦ ਕੋਈ ਕੌਮ ਗੁਲਾਮ ਹੋ ਜਾਏ ਤਾਂ ਉਸ ਦੀ ਜੀਵਨ ਸ਼ੈਲੀ ਵਿੱਚ ਵੱਡਾ ਨਿਗਾਰ ਆ ਜਾਂਦਾ ਹੈ। ਉਸ ਦੇ ਉੱਠਣ ਬੈਠਣ, ਖਾਣ ਪੀਣ, ਰਹਿਣ ਸਹਿਣ, ਵੇਖਣ ਸੁਣਨ, ਪੜ੍ਹਨ ਲਿਖਣ, ਸੋਚਣ ਵਿਚਾਰਨ ਅਤੇ ਜੀਵਨ ਦੇ ਅੰਗ ਅੰਗ ਵਿੱਚ ਗੁਲਾਮੀ ਦਾ ਅੰਸ਼ ਸਮਾ ਜਾਂਦਾ ਹੈ। ਉਹ ਸਕਤੇ ਦੀ ਈਨ ਮੰਨਣ ਅਤੇ ਨਿਉ ਕੇ ਦਿਨ ਕੱਟਣ ਲਈ ਮਜਬੂਰ ਹੋ ਜਾਂਦੀ ਹੈ। ਅਜਿਹੀ ਵੇਦਨਾ ਵਿੱਚੋਂ ਲੰਘ ਰਹੀ ਗੁਲਾਮ ਕੌਮ ਦੇ ਆਗੂ ਆਪਣੀ ਕੌਮ ਦੇ ਗੁਣਾਂ, ਸਿਧਾਂਤਾਂ, ਰਵਾਇਤਾਂ ਤੇ ਰਹਿਤਾਂ ਦੀ ਵਿਆਖਿਆ ਆਪ ਹੀ ਅਜਿਹੇ ਢੰਗ ਨਾਲ ਕਰਨ ਲੱਗ ਪੈਂਦੇ ਹਨ, ਜਿਸ ਨਾਲ ਗੁਲਾਮ ਹੋਈ ਕੌਮ ਨੂੰ ਕਿਸੇ ਵੇਲੇ ਰਹੇ ਆਪਣੇ ਪ੍ਰਭੂ ਸੱਤਾ ਸੰਪੰਨ ਵਿਸ਼ਾਲ ਰਾਜ ਭਾਗ ਤੇ ਫਖਰ ਕਰਨਾ ਵੀ ਭੁੱਲ ਜਾਂਦਾ ਤੇ ਆਪਣਾ ਖੁੱਸਿਆ ਹੋਇਆ ਰਾਜ ਭਾਗ ਮੁੜ ਪ੍ਰਾਪਤ ਕਰਨ ਦਾ ਹੌਸਲਾ ਵੀ ਨਹੀਂ ਪੈਂਦਾ। ਉਹ ਵਗਾਰ ਨੂੰ ਸੇਵਾ, ਸਹੂਲਤ ਨੂੰ ਹੱਕ, ਲਾਚਾਰੀ ਨੂੰ ਨਿਮਰਤਾ, ਮਜਬੂਰੀ ਨੂੰ ਦਇਆ, ਬੁੱਤੀ ਨੂੰ ਕਿਰਤ, ਦਿਨ ਕਟੀ ਨੂੰ ਜ਼ਿੰਦਗੀ ਤੇ ਟੁੱਕੜ ਨੂੰ ਵੇਤਨ ਸਮਝਦੀ ਹੈ। ਉਸ ਨੂੰ ਸਵੈ ਹੋਂਦ, ਵਿਅਕਤੀਤਵ, ਇੱਜ਼ਤ ਤੇ ਆਜ਼ਾਦੀ ਦਾ ਗਿਆਨ ਨਹੀਂ ਹੁੰਦਾ ਅਤੇ ਗੱਡੇ ਦੇ ਬੈਲ ਵਾਂਗ ਆਪ ਹੀ ਜੂਲੇ ਥੱਲੇ ਸਿਰ ਦੇਣ ਦੀ ਆਦੀ ਬਣ ਜਾਂਦੀ ਹੈ। ਉਸ ਦੇ ਆਗੂ ਇੰਨੇ ਬੇਸੁਰਤ ਹੋ ਜਾਂਦੇ ਹਨ ਕਿ ਸੱਤਾ ਵੱਲੋਂ ਪੈਰੀਂ ਕੁੱਟ ਅਤੇ ਕੀਤੇ ਜਾ ਰਹੇ ਕਤਲੇਆਮ ਨੂੰ ਵੀ ਆਪਣੀ ਕੌਮ ਦੀ ਹੀ ਗਲਤੀ ਮੰਨ ਲੈਂਦੇ ਹਨ। ਸਦੀਆਂ ਤੋਂ ਮਨੁੱਖਤਾ ਦੇ ਦੱਬੇ ਕੁਚਲੇ ਤੇ ਲਤਾੜੇ ਹੋਏ ਵਰਗ ਇਸੇ ਗੁਲਾਮ ਸੁਭਾਅ ਦਾ ਹੀ ਸੰਤਾਪ ਹੰਢਾ ਰਹੇ ਹਨ। ਸੱਤਾਧਾਰੀ ਸਲਤਨਤਾਂ ਗੁਲਾਮ ਬਣਾਈਆਂ ਕੌਮਾਂ ਨੂੰ ਸਦਾ ਲਈ ਗੁਲਾਮ ਬਣਾਈ ਰੱਖਣ ਦੀ ਨੀਤੀ ਤੇ ਚੱਲਦੀਆਂ ਹਨ ਤੇ ਗੁਲਾਮ ਕੌਮਾਂ ਉਹਨਾਂ ਦੀਆਂ ਮਾਰੂ ਨੀਤੀਆਂ ਨੂੰ ਸਮਝਣ ਦੀ ਥਾਂ ਕਦੇ-ਕਦਾਈਂ ਮਿਲਣ ਵਾਲੀ ਕਿਸੇ ਮਾਮੂਲੀ ਸਹੂਲਤ ਨੂੰ ਹੀ ਆਪਣਾ ਭਲਾ, ਤਰੱਕੀ, ਭਵਿੱਖ ਅਤੇ ਆਜ਼ਾਦੀ ਸਮਝ ਕੇ ਉਹਨਾਂ ਦੀ ਪੰਜਾਲੀ ਵਿੱਚ ਸਿਰ ਦੇਈ ਰੱਖਦੀਆਂ ਹਨ। ਗੁਲਾਮੀ ਦੇ ਅਜਿਹੇ ਸੰਤਾਪ ਵਿੱਚੋਂ ਲੰਘ ਰਹੀ ਕੋਈ ਅਣਖੀਲੀ, ਜਾਂਬਾਜ਼ ਅਤੇ ਅਮੀਰ ਵਿਰਸੇ ਦੀ ਮਾਲਕ ਕੌਮ ਵੀ ਜਦ ਅਜਿਹਾ ਲਾਚਾਰ ਸੁਭਾਅ ਬਣਾ ਲਏ ਤਾਂ ਫਿਰ ਨਤੀਜਾ ਉਸ ਦੇ ਸਰਬਨਾਸ਼ ਵਿੱਚ ਹੀ ਨਿਕਲਦਾ ਹੈ। ਆਪਣੀ ਕੌਮ ਨੂੰ ਆਜ਼ਾਦ ਕਰਾਉਣ ਲਈ ਜਦ ਕੋਈ ਜਾਂਬਾਜ਼ ਯੋਧਾ ਜ਼ਾਲਮ ਸੱਤਾ ਨਾਲ ਲੋਹਾ ਲੈਣ ਲਈ ਨਿੱਤਰ ਪਵੇ ਅਤੇ ਆਪਣੀ ਕੌਮ ਵਿੱਚ ਆਜ਼ਾਦੀ ਦਾ ਜਜ਼ਬਾ, ਜੋਸ਼ ਅਤੇ ਹੁਲਾਸ ਭਰ ਦੇਵੇ ਤਾਂ ਉਹਨੂੰ ਤੇ ਉਸ ਦੇ ਲਲਕਾਰੇ ਨਾਲ ਆਜ਼ਾਦੀ ਲਈ ਨਿਤਰੇ ਜੁਝਾਰੂ ਯੋਧਿਆਂ ਨੂੰ ਕੁਚਲਣ ਤੇ ਮਾਰ ਮੁਕਾਉਣ ਲਈ ਸੱਤਾਧਾਰੀ ਕੌਮ ਤਾਂ ਹਰ ਹਰਬਾ ਵਰਤਦੀ ਤੇ ਪੂਰੀ ਵਾਹ ਲਗਾਉਂਦੀ ਹੀ ਹੈ, ਪਰ ਉਸ ਦਾ ਵੱਡਾ ਨੁਕਸਾਨ ਉਸ ਦੀ ਆਪਣੀ ਕੌਮ ਦੇ ਉਹ ਲੋਕ ਕਰਦੇ ਹਨ ਜੋ ਆਜ਼ਾਦੀ ਤੇ ਗੁਲਾਮੀ ਦੇ ਅੰਤਰ ਨੂੰ ਸਮਝਣ ਤੋਂ ਬੇਸੁਰਤ ਹੋ ਚੁੱਕੇ ਹੁੰਦੇ ਹਨ। ਅਜਿਹੇ ਲੋਕ ਉਹਨਾਂ ਲੋਕਾਂ ਦੀ ਆਜ਼ਾਦੀ ਨੂੰ ਹੀ ਆਪਣੀ ਆਜ਼ਾਦੀ ਸਮਝ ਲੈਂਦੇ ਹਨ ਜਿਨ੍ਹਾਂ ਨੇ ਉਹਨਾਂ ਨੂੰ ਗੁਲਾਮੀ ਦੇ ਮਜ਼ਬੂਤ ਸੰਗਲ ਪਾਏ ਹੁੰਦੇ ਹਨ। ਆਪਣੀ ਕੌਮ ਦੀ ਆਜ਼ਾਦੀ ਲਈ ਪਰਵਾਜ਼ ਭਰਨ ਵਾਲੇ ਨਾਇਕਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨਾ, ਉਹਨਾਂ ਨੂੰ ਉਹਨਾਂ ਦੀ ਕੌਮ ਦੀ ਨਿਗਾਹ 'ਚ ਡੇਗਣਾ ਅਤੇ ਸਮਾਜ ਦੇ ਹਰ ਵਰਗ ਵਿੱਚ ਬਦਨਾਮ ਕਰਨਾ ਸੱਤਾਧਾਰੀ ਕੌਮ ਦਾ ਛੜਯੰਤਰ ਹੁੰਦਾ ਹੈ। ਸੱਤਾਧਾਰੀ ਆਜ਼ਾਦੀ ਲਈ ਸੰਘਰਸ਼ ਕਰ ਰਹੀ ਕੌਮ ਵਿੱਚੋਂ ਹੀ ਗਿਰੀ ਜ਼ਮੀਰ ਵਾਲੇ ਲਾਚਾਰੀਆਂ ਨੂੰ ਖਰੀਦ ਕੇ ਇਹੋ ਜਿਹੇ ਕਿਰਦਾਰ ਤਿਆਰ ਕਰ ਲੈਂਦੇ ਹਨ ਜੋ ਦੁਸ਼ਮਣਾਂ ਨਾਲੋਂ ਵੀ ਕਿਤੇ ਵੱਧ ਨੁਕਸਾਨ ਕਰਦੇ ਹਨ। ਆਪਣੀ ਆਜ਼ਾਦੀ ਲਈ ਸੰਘਰਸ਼ ਕਰ ਰਹੇ ਸਿੱਖ ਪੰਥ ਪ੍ਰਤੀ ਹਿੰਦ ਸਟੇਟ ਦਾ ਵਤੀਰਾ ਵੀ ਇਹੋ ਹੀ ਹੈ। ਸਰਬੱਤ ਦਾ ਭਲਾ ਮੰਗਣ ਵਾਲੇ ਖਾਲਸੇ ਤੇ ਅਜਿਹੇ ਆਗੂ ਠੋਸ ਦਿੱਤੇ ਗਏ ਹਨ ਜੋ ਪਹਿਲਾਂ ਹੀ ਮੰਝਧਾਰ ਵਿੱਚ ਫਸੀ ਇਸ ਦੀ ਬੇੜੀ ਨੂੰ ਡੋਬਣ ਲਈ ਹਿੰਦ ਸਟੇਟ ਦਾ ਹੱਥ ਵਟਾ ਰਹੇ ਹਨ। ਪੰਥ ਨਾਲ ਗੱਦਾਰੀ ਕਰਕੇ ਆਪਣੀਆਂ ਲਾਲਸਾਵਾਂ ਪੂਰੀਆਂ ਕਰਨ ਤੇ ਗੁਲਾਮਾਂ ਵਾਂਗ ਸੱਤਾ ਵਿੱਚ ਭਾਈਵਾਲ ਬਣਨ ਜਾਂ ਨੌਕਰਸ਼ਾਹੀ ਹੰਢਾਉਣ ਲਈ ਇਹਨਾਂ ਲੋਕਾਂ ਨੇ ਖਾਲਸਾ ਪੰਥ ਦੇ ਹਰ ਖੇਤਰ ਵਿੱਚ ਪੈਰ ਜਮਾ ਕੇ ਉਸ ਨੂੰ ਤਹਿਸ ਨਹਿਸ ਕਰ ਸੁੱਟਿਆ ਹੈ। ਹੱਕ, ਸੱਚ ਤੇ ਨਿਆਂ ਲਈ ਆਵਾਜ਼ ਉਠਾਉਣ ਤੇ ਵੀ ਸਿੱਖਾਂ ਦੇ ਲਹੂ ਦੀ ਹੋਲੀ ਖੇਡੀ ਜਾਂਦੀ ਹੈ। ਸ਼ਾਤਰਬਾਜ਼ ਹਿੰਦੂਤਵੀ ਸੋਚ ਸਿੱਖਾਂ ਦੀ ਅਕਲ, ਤਾਕਤ ਤੇ ਸਾਧਨ ਖਰੀਦ ਕੇ ਉਹਨੂੰ ਆਪਣੇ ਲਈ ਵਰਤ ਰਹੀ ਹੈ। ਇਹਨਾਂ ਹੱਥੋਂ ਇਹਨਾਂ ਦੇ ਆਪਣੇ ਹੀ ਕਟਵਾ, ਮਰਵਾ ਅਤੇ ਲੁਟਾ ਰਹੀ ਹੈ। ਛੋਟੇ ਤੋਂ ਲੈ ਕੇ ਉੱਚ ਅਹੁਦੇ ਤੇ ਬੈਠਾ ਗੁਲਾਮ ਜ਼ਮੀਰ ਦਾ ਆਸਿਕ ਸਿੱਖ ਗੁਰਮਤਿ ਵਿਰੋਧੀ ਦੇਸ਼ ਭਗਤੀ ਦਾ ਜਨੂੰਨੀ ਬਣ ਕੇ ਆਪਣੀ ਹਿੱਤ ਪੂਰਤੀ ਲਈ ਆਪਣੀ ਕੌਮ ਦੀ ਹੋਂਦ ਹਸਤੀ ਤੇ ਹਿੱਤਾਂ ਨੂੰ ਵਿਸਾਰ ਚੁੱਕਾ ਹੈ। ਇਸ ਕਪਟ ਬਿਪਰੀ ਸੱਤਾ ਦਾ ਪੁਰਜਾ ਬਣ ਕੇ ਉਹ ਆਪਣੀ ਕੌਮ ਦਾ ਆਪੇ ਹੀ ਵੈਰੀ ਬਣ ਗਿਆ ਹੈ। ਸੁਰੱਖਿਆ, ਸਿਵਲ ਅਤੇ ਹੋਰ ਸਰਕਾਰੀ ਖੇਤਰਾਂ ਦੇ ਅਧਿਕਾਰੀ ਤੇ ਨੀਰਸ ਬੁੱਧੀਵਾਨ ਆਪਣੀਆਂ ਡਾਂਗਾਂ, ਕਲਮਾਂ, ਲਿਖਤਾਂ ਤੇ ਤਕਰੀਰਾਂ ਨਾਲ ਆਪਣੀ ਕੌਮ ਨੂੰ ਕੁੱਟ, ਮਸਲ ਅਤੇ ਭੰਡ ਰਹੇ ਹਨ। ਹਿੰਦ ਸਟੇਟ ਦੇ ਜ਼ੁਲਮਾਂ ਨਾਲ ਆਪਣੀ ਕੌਮ ਦੀ ਹੋਈ ਤਬਾਹੀ ਅਤੇ ਦੁਰਦਸ਼ਾ ਦਾ ਭਾਂਡਾ ਵੀ ਸਿਰ ਧਰ ਤਲੀ ਨਿਤਰਨ ਵਾਲੇ ਆਪਣਿਆਂ ਸਿਰ ਹੀ ਭੰਡ ਰਹੇ ਹਨ। ਉਹਨਾਂ ਵੱਲੋਂ ਆਪਣੀ ਕੌਮ ਦੀ ਤਕਦੀਰ ਸਵਾਰਨ ਲਈ ਕੀਤੇ ਜਾਣ ਵਾਲੇ ਹਰ ਯਤਨ ਨੂੰ ਆਪਣੀ ਮੌਤ ਦੇ ਵਾਰੰਟਾਂ ਤੇ ਆਪੇ ਹੀ ਦਸਤਖਤ ਕਰਨ ਵਾਲੀ ਗਲਤੀ ਦੱਸ ਰਹੇ ਹਨ। ਲੰਮੇ ਸਮੇਂ ਤੋਂ ਗੁਲਾਮ ਵੇਦਨਾ ਵਿੱਚ ਵਹਿ ਚੁੱਕੇ ਸਿੱਖ ਵੀ ਇਹਨਾਂ ਗੱਦਾਰਾਂ ਦੀ ਪੰਥ ਵਿਰੋਧੀ ਸੋਚ ਨਾਲ ਡੰਗੇ ਗਏ ਹਨ। ਆਪਣੇ ਸਵੈਮਾਨ ਅਤੇ ਆਪਣੀ ਕੌਮ ਦੀ ਹੋਂਦ ਹਸਤੀ ਨੂੰ ਬਚਾਉਣ, ਅਣਖ ਤੇ ਗੈਰਤ ਦੀ ਭਬਕ ਵਿਖਾਉਣ, ਜ਼ੁਲਮ ਨਾਲ ਟਕਰਾਉਣ ਅਤੇ ਨੇਕੀ ਕਮਾਉਣ ਦਾ ਜਜ਼ਬਾ ਗਵਾ ਕੇ ਹਿੰਦੀ, ਹਿੰਦੂ, ਹਿੰਦੁਸਤਾਨ ਦੇ ਖਾਰੇ ਸਮੁੰਦਰ ਵਿੱਚ ਡੁੱਬ ਚੁੱਕੇ ਹਨ। ਸਿੱਖ ਕੌਮ ਦੀ ਤਬਾਹੀ ਬਣਿਆ ਹਿੰਦ ਪਾਕ ਦੀ ਆਜ਼ਾਦੀ ਦਾ ਦਿਹਾੜਾ ਵੀ ਵਡਾਣੀ ਚਾਕਰੀ ਦੇ ਚਾਕਰ ਬਣ ਕੇ ਸਿੱਖੀ ਤੋਂ ਥਿੜਕ ਚੁੱਕੇ ਇਹਨਾਂ ਅਸਿੱਖਾਂ ਅਤੇ ਇਹਨਾਂ ਦੇ ਆਗੂਆਂ ਦੀ ਗੁਲਾਮ ਜ਼ਮੀਰ ਨੂੰ ਪੰਥ ਦੀ ਆਜ਼ਾਦੀ ਦੀ ਪ੍ਰਵਾਜ਼ ਭਰਨ ਦਾ ਹੁਲਾਸ ਨਹੀਂ ਦਿੰਦਾ। ਸਿੱਖਾਂ ਨੂੰ ਆਪਸੀ ਵਿਵਾਦਿਤ ਮੁੱਦਿਆਂ ਵਿੱਚ ਫਸਾ ਕੇ ਲੜਾਉਣ ਤੇ ਆਜ਼ਾਦੀ ਦੇ ਸੰਘਰਸ਼ ਤੋਂ ਹਟਾਉਣ ਦੀ ਹਿੰਦ ਸਟੇਟ ਦੀ ਨੀਤੀ ਨੂੰ ਸਮਝਣ ਦੀ ਥਾਂ ਉਲਟਾ ਉਸ ਨੂੰ ਸਿਰੇ ਚੜ੍ਹਾਉਣ ਲਈ ਇਹਨਾਂ ਮੁੱਦਿਆਂ ਨੂੰ ਉਛਾਲਣਾ ਆਪਣਾ ਵਿਦਵਾਨੀ ਫਰਜ਼ ਸਮਝ ਲਿਆ ਹੈ ਅਤੇ ਆਜ਼ਾਦੀ ਲਈ ਜੂਝ ਰਹੇ ਜੁਝਾਰੂਆਂ ਨੂੰ ਵੀ ਸੰਸਥਾਈ ਵਲਗਣਾਂ ਵਿੱਚ ਪਾ ਕੇ ਇਸ ਵਿੱਚ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ। ਗੁਲਾਮ ਸੁਭਾਅ ਨੂੰ ਤਿਆਗ ਕੇ ਆਪਣੀ ਜ਼ਾਤੀ ਹੋਂਦ ਲਈ ਤਰਸਣ, ਲਲਚਾਉਣ ਅਤੇ ਲੜਨ ਦੀ ਥਾਂ ਪੰਥ ਦੀ ਹੋਂਦ ਹਸਤੀ ਲਈ ਆਜ਼ਾਦੀ ਦੀ ਵੇਦਨਾ ਵਿੱਚ ਵਿਚਰਨਾ, ਇਸ ਖਤਰਨਾਕ ਗੰਭੀਰ ਸਥਿਤੀ ਵਿੱਚੋਂ ਨਿਕਲਣਾ ਅਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੀ ਗੁਰਮਤਿ ਜੁਗਤ ਦੇ ਧਾਰਨੀ ਬਣ ਕੇ ਆਜ਼ਾਦੀ ਲਈ ਖਾਲਸਾਈ ਪ੍ਰਵਾਜ਼ ਭਰਨੀ ਤੇ ਦੁਨੀਆ ਨੂੰ ਰਾਜਨੀਤਿਕ ਸੇਧ ਦੇਣ ਲਈ ਗੁਰਮਤਿ ਪ੍ਰਣਾਲੀ ਵਾਲੇ ਖਾਲਸਾ ਰਾਜ ਦਾ ਝੰਡਾ ਝੁਲਾਉਣਾ ਸਿੱਖ ਦਾ ਫਰਜ਼ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।